ਕੰਡਿਆ ਵਾ ਜਿੱਦਾਂ ਵੇਖੋ ਤੁਹਾਡਾ ਭਲਾ ਹੋਵੇ ਵਾਹਿਗੁਰੂ ਤੇਰੇ ਸੱਚੇ ਪਾਤਸ਼ਾਹ। ਇਹੋ ਜਿਹਾ ਧੁੰਦ ਸੰਘਣੀ ਹੁੰਦੀ ਤੇ ਗੱਡੀ ਰੁਕਣੀ ਸੀ ਯਾਰ, ਕਦੇ ਵੀ ਨਹੀਂ ਰੁਕਣੀ ਗੱਡੀ, ਧੁੰਦ ਸੰਘਣੀ ਹੁੰਦੀ ਹੈ। ਹੈਂ ਅਜੇ ਆਪਾਂ ਵੇਖ ਲਓ ਗੱਲ ਹੀ ਕਰਦੇ ਆਉਂਦੇ ਆ। ਚਲੋ ਬਾਬਾ ਹਰ ਇੱਕ ਵੀਰ ਭਰਾ ਨੂੰ ਹੱਥ ਦੇ ਕੇ ਰੱਖੇ। ਉਹਨਾਂ ਸਾਹਮਣੇ ਉਹ ਮੋੜ ਪੈਂਦਾ ਵਾ ਹੈਂ, ਤੇ ਨਾਲ ਹੀ ਵੇਖ ਲਓ ਅਗਲੇ ਬੰਨੇ ਉਹ ਟਰਾਲੀ ਜੀ ਪਲਟੀ ਭੌਂਗ ਵਾਲੀ, ਪਤਾ ਨੀ ਟਰਾਲੀ ਆ ਗਈ ਜਾਂ ਟਰੱਕ ਆ, ਕੋ ਸਮਝ ਧਿਆਨ ਨਹੀਂ ਪਿਆ ਚੰਗੀ ਤਰ੍ਹਾਂ। ਬਾਕੀ ਏਦਾਂ ਵਾਹਿਗੁਰੂ ਬਚਾ ਕੇ ਰੱਖੇ ਹਰ ਇੱਕ ਨੂੰ ਭਰਾਵਾ, ਹਰ ਇੱਕ ਦੇ ਘਰੇ ਮਾਂ ਪਿਓ ਆ, ਬਾਲ ਬੱਚੇ ਆ।
ਬਸ ਬਿੱਲੇ ਦੇ ਪਿਓ ਨੇ ਨਾਂ ਚੱਜ ਦਾ ਰੱਖਤਾ ਉਹਦਾ।
ਕੀ ਪਹੁੰਚ ਗਏ?
ਵਾਹਿਗੁਰੂ ਜੀ,
ਚੜ੍ਹਦੀ ਕਲਾ, ਤੁਸੀਂ ਸੁਣਾਓ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲੱਗੀ ਗੱਡੀ ਸਾਹਮਣੇ।
ਆ ਇੱਧਰ ਲੱਗੀ ਪਰੇ।
ਉਸਤਾਦ ਜੀ, ਉਸਤਾਦ ਜੀ ਕੀ ਹਾਲ ਜੇ? ਠੀਕ ਠਾਕ। ਧੁੰਦ ਬੜੀ ਵੱਧ ਗਈ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੇ?
ਇਹ ਅੱਜ ਸਾਹਿਬ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ, ਕਾਇਮ ਹੋ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਸਾਰੇ ਵੀਰ ਭਰਾਵਾਂ ਦੀ। ਆਪਾਂ ਹੋ ਗਏ ਰੈਡੀ ਹੁਣ, ਉੱਠ ਗਏ ਨੌ ਵੱਜ ਗਏ ਤੇ ਪੀਨੇ ਆ ਚਾਹ, ਨਾਲ ਖਾਂਦੇ ਆ ਪਿੰਨੀਆਂ, ਫਿਰ ਚੱਲਦੇ ਆ ਇੱਥੋਂ। ਸੰਗਲ ਮਾਰਨਾ ਪੈਣਾ ਮਗਰ ਜਿਹੜੇ ਪਿਛਲੇ ਦੋ ਆ, ਕਿਉਂਕਿ ਸੰਗਲਾਂ ਤੋਂ ਬਿਨਾਂ ਗੱਲ ਨਹੀਂ ਬਣਨੀ। ਸੰਗਲ ਮਾਰ ਕੇ ਚੱਲਦੇ ਆ, ਪੀਨੇ ਆ ਚਾਹ ਜਾ ਕੇ, ਨਾਲ ਖਾਂਦੇ ਆ ਪਿੰਨੀਆਂ। ਚਾਹ ਪੀਣ ਤੋਂ ਪਹਿਲਾਂ ਬਾਬੇ ਆਪਾਂ ਕਰ ਲਈ ਆ ਸਫਾਈ ਚੰਗੀ ਤਰ੍ਹਾਂ, ਤੇ ਹੁਣ ਪਹਿਲਾਂ ਸੰਗਲ ਮਾਰ ਲਈਏ, ਫੇਰ ਹੀ ਪੀਨੇ ਆ ਚਾਹ। ਹੁਣ ਹਿੱਲ ਕੇ ਵਿਖਾਵੇ ਕਿੱਧਰ ਨੂੰ ਹਿੱਲਦਾ ਏ। ਬਾਕੀ ਅਜੇ ਭਰਾਵਾ ਪਤਾ ਕੁਛ ਨਹੀਂ, ਚੱਲ ਕੇ ਪਤਾ ਲੱਗੂਗਾ। ਜੁਗਾੜ ਤੇ ਆਪਾਂ ਮਾਰ ਲਿਆ। ਬਾਬਾ ਜੀ ਪਿੰਨੀ ਖਾਓ।
ਹੋਰ ਜਾਣੀ ਉਹ ਕੀ ਕਰਨਾ।
ਹੈਂ
ਪਹਾੜ ਗਿਆ ਕੀ ਕਰਨਾ।
ਲਓ ਜੀ, ਪਾਵਾਂਗੇ ਇੱਥੇ ਆਪਾਂ ਚਾਲੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਮੂਸੇ ਵਾਲਾ ਸਿੱਧੂ ਵੀਰ, ਸਿੱਧੂ ਵੀਰ। ਇਹ ਫੋਟੋਆਂ ਵੇਖ ਕੇ ਢਾਬਿਆਂ ਦੇ ਚਾਅ ਚੜ ਜਾਂਦਾ ਯਾਰ। ਤੇ ਕਰੀਏ ਆਪਾਂ ਵੀ ਤਿਆਰੀ ਹੁਣ ਚੱਲਣ ਦੀ। ਸੰਗਲ ਸੁੰਗਲ ਕਰ ਲਿਆ ਸੈੱਟ ਆਪਾਂ ਮਾਲ ਹੁਣ, ਬਾਕੀ ਦੇਖੋ ਅੱਗੇ ਜਾ ਕੇ ਕਰਾਂਗੇ ਚੈੱਕ ਕੀ ਹਿਸਾਬ ਕਿਤਾਬ ਬਣਦਾ। ਤੇ ਮੈਨੂੰ ਚਾਹ ਨਾ ਖਾ ਲਈ ਆ। ਗੁਰਦਾਸਪੁਰ ਅੰਮ੍ਰਿਤਸਰ ਪੰਜਾਬੀ ਢਾਬਾ ਐਚ ਪੀ ਨਾਲਾਗੜ੍ਹ ਬੱਤੀ।
ਸ਼ਾਮਲੀ ਪਹੁੰਚ ਗਏ ਬਾਬਿਓ, ਇਹ ਆ ਸ਼ਾਮਲੀ ਦਾ ਬਾਈਪਾਸ। ਤੇ ਸਪੀਡ ਬ੍ਰੇਕਰ ਜੇ ਨਾ ਇਹ ਬਾਹਲੇ ਹੀ ਗੰਦੇ ਯਾਰ, ਨਾ ਤੇ ਗੱਡੀ ਚੱਜ ਨਾਲ ਰੋਕਦੀ ਹੈ ਇਹਨਾਂ ਦੇ ਤੇ ਨਾ ਤੇ ਗੱਡੀ ਤੁਰਦੀ ਆ। ਕਿਉਂਕਿ ਜਿੱਦਾਂ ਹੁਣ ਆਹ ਵਾਲੇ ਆ, ਇਹ ਵੀ ਬਿਲਕੁਲ ਨਾਰਮਲ ਆ ਹਨਾ, ਉਹਨਾਂ ਦਾ ਬਿਲਕੁਲ ਨਹੀਂ ਪਤਾ ਲੱਗਦਾ ਵੀ ਨਾਰਮਲ ਆ ਕਿ ਜਾਂ ਦੂਜੇ ਆ। ਇੱਕ ਵਾਰੀ ਹਿਲਾ ਦਿੰਦੇ ਸਭ ਕੁਝ ਫੜ ਕੇ। ਮੇਰਠ ਅਠਾਹਠ ਕਿਲੋਮੀਟਰ ਤੇ ਦਿੱਲੀ ਸੌ, ਤੇ ਆਪਾਂ ਜਾਣਾ ਮੇਰਠ ਸਿੱਧੇ। ਮੇਰਠ ਪਰਿਓਂ ਘੁੰਮ ਕੇ ਬਾਈਪਾਸ ਨੂੰ ਹੋ ਜਾਂਗੇ। ਲੋ ਵੀ ਬਾਬਿਓ, ਭੁੱਖ ਬਾਹਲੀ ਲੱਗੀ ਆ ਤੇ ਇੱਥੇ ਹੀ ਛਕਦੇ ਆ ਆਪਾਂ ਪ੍ਰਸ਼ਾਦਾ। ਤ੍ਰਿਦੇਵ ਪੰਜਾਬੀ ਢਾਬਾ ਫੈਮਿਲੀ ਭੋਜਨਾਲੇ ਆ। ਦੇ ਤਾਂ ਬਈ ਆਰਡਰ ਆਪਾਂ ਸਬਜ਼ੀ ਦਾ, ਤੇ ਉਹਦੀ ਸਬਜ਼ੀ ਹੁਣੇ ਹੀ ਛਕਦੇ ਆ, ਪ੍ਰਸ਼ਾਦਾ ਛਕ ਕੇ ਤੁਰਦੇ ਆ ਫਿਰ। ਲੋ ਵੀ ਪਹੁੰਚ ਗਏ ਆਪਾਂ ਮੇਰਠ। ਉਹ ਸਾਹਮਣੇ ਮੇਰਠ ਦਾ ਬਾਈਪਾਸ ਆ। ਆ ਨਿੱਕੇ ਨਿੱਕੇ ਜਿਹੇ ਸਪੀਡ ਬ੍ਰੇਕਰ ਜੇ ਬਾਹਲੇ ਗੰਦੇ ਆ ਯਾਰ, ਬਹੁਤ ਜ਼ਿਆਦਾ। ਇੱਥੋਂ ਵੇਖੋ ਟ੍ਰੈਫਿਕ ਵਾਲੇ ਘੁੰਮਣ ਦਿੰਦੇ ਆ ਪੁਲ ਦੇ ਥੱਲੋਂ ਡਰਾਈਵਰ ਸਾਈਡ ਕਿ ਨਹੀਂ। ਅਗਰ ਜੇ ਨਹੀਂ ਘੁੰਮਣ ਦਿੱਤਾ ਉਹਨਾਂ ਨੇ ਤੇ ਫਿਰ ਫਿਰ ਕਨੈਕਟਰ ਸਾਈਡ ਜਾ ਕੇ ਯੂ ਟਰਨ ਲੈ ਕੇ ਆਉਣਾ ਪਊਗਾ, ਜੇ ਡਰਾਈਵਰ ਸਾਈਡ ਉਹਨਾਂ ਨਹੀਂ ਘੁੰਮਣ ਦਿੱਤਾ ਪੁਲ ਦੇ ਥੱਲੇ ਤੇ। ਨਹੀਂ ਘੁੰਮਣ ਦਿੰਦੇ ਬਾਬੇ ਉਹ ਵੱਡੀਆਂ ਗੱਡੀਆਂ ਨੂੰ ਤੇ ਔਖਾ ਹੀ ਆ। ਬਾਕੀ ਦੇਖਦੇ ਆ ਟਰਾਈ ਮਾਰ ਕੇ, ਲੱਗਦਾ ਤੇ ਮੁਸ਼ਕਲ ਹੀ ਆ ਪਰ। ਲੋ ਵੀ ਇੱਥੋਂ ਆਪਾਂ ਲਵਾਂਗੇ ਯੂ ਟਰਨ।
ਮੇਰਠ, ਮੋਦੀ ਨਗਰ, ਦਿੱਲੀ, ਹਾਪੜ। ਆਪਾਂ ਜਾਣਾ ਵੀ Hapur. Welcome to Delhi Meerut express. ਆਹ ਟੂਲ ਟੈਕਸ ਤੇ ਬਾਬੇ ਆਪਾਂ ਰੁਕ ਜਾਂਗੇ, ਫਿਰ ਸ਼ਾਮਾਂ ਨੂੰ ਨਿਕਲਾਂਗੇ ਲਾਈਟਾਂ ਲਾ ਕੇ, ਕਿਉਂਕਿ ਟ੍ਰੈਫਿਕ ਵਾਲੇ ਬਹੁਤ ਜ਼ਿਆਦਾ ਤੰਗ ਕਰਦੇ, ਟ੍ਰੈਫਿਕ ਪੁਲਿਸ ਵਾਲੇ। ਇਸ ਕਰਕੇ ਇੱਥੋਂ ਆਪਾਂ ਸ਼ਾਮਾਂ ਨੂੰ ਨਿਕਲਾਂਗੇ। ਹੁਣ ਟਾਈਮ ਹੋ ਗਿਆ ਦੋ ਵੱਜ ਗਏ ਆ। ਅਸੀਂ ਨਾ ਯਾਰ ਰੋਡ ਤੇ ਚੱਲਦੇ ਆ ਨਾ, ਸਾਨੂੰ ਸਿਰਫ ਸਰਕਾਰੀ ਮੁਲਾਜ਼ਮ ਪਤਾ ਕਿਹੜੇ ਚੰਗੇ ਲੱਗਦੇ ਆ? ਸੇਲ ਟੈਕਸ ਵਾਲੇ, ਕਿਉਂਕਿ ਇਹਨਾਂ ਸਾਡੇ ਪੇਪਰ ਵੇਖਣੇ ਆ, ਓਕੇ ਆ, ਬਸ ਠੀਕ ਛੱਡ ਦੇਣਾ। ਹੁਣ ਉਹ ਸਾਹਮਣੇ ਸੇਲ ਟੈਕਸ ਵਾਲੀ ਗੱਡੀ ਆ ਹਨਾ, ਮੈਂ ਇੱਥੇ ਰੁਕਿਆ, ਦੋ ਤਿੰਨ ਘੰਟੇ ਹੋ ਚੱਲੇ ਆ, ਤੇ ਉਹਨੇ ਮੇਰਾ ਬੂਹਾ ਖੜਕਾਇਆ ਆ ਕੇ, ਕਹਿੰਦਾ ਵੀ ਭਾਜੀ ਪੇਪਰ ਚੈੱਕ ਕਰਾਓ। ਮੈਂ ਕਿਹਾ ਕੌਣ? ਸੇਲ ਟੈਕਸ। ਠੀਕ ਆ ਜੀ। ਮੈਂ ਗਿਆ ਨਾ, ਪੇਪਰ ਚੈੱਕ ਕੀਤੇ ਮੈਡਮ ਉਹਨਾਂ ਨੇ, ਚਲੋ ਜੀ ਜਾਣਤਾ, ਓਕੇ thank you. ਬਹੁਤ ਵਧੀਆ ਲੱਗਦਾ ਯਾਰ। ਪਰ ਹੁਣ ਜਿਹੜੇ ਜਿੱਦਾਂ ਪੁਲਿਸ ਮੁਲਾਜ਼ਮ ਹੋ ਗਏ, ਕਈ ਟ੍ਰੈਫਿਕ ਵਾਲੇ, ਆਰ ਟੀ ਓ ਵਗੈਰਾ, ਇਹ ਬਹੁਤ ਤੰਗ ਕਰਦੇ ਆ ਯਾਰ। ਬਸ ਇੱਦਾਂ ਹੁੰਦਾ ਵੀ ਕੋਈ ਵੀ ਨਾ ਮਿਲੇ ਨਾ ਫੇਰ ਆ। ਬਾਕੀ ਚਲੋ ਜੋ ਕਰਮਾਂ ਤੇ ਲਿਖਿਆ, ਪਰ ਸਾਡੇ ਕਰਮਾਂ 'ਚ ਲਿਖਿਆ ਇਹਨਾਂ ਨੂੰ ਪੈਸਾ ਦੇਣਾ ਯਾਰ। ਹੁਣ ਖਲੋਤੇ ਆ ਇੱਥੇ, ਲਾਈਟਾਂ ਜਿਹੀਆਂ ਲਾ ਕੇ ਤੁਰਾਂਗੇ ਵੀ ਕੋਈ ਤੰਗ ਤੁੰਗ ਨਾ ਕਰੇ। ਹਾਂਜੀ ਬਾਬਿਓ, ਕੀ ਹਾਲ ਚਾਲ, ਕਿਵੇਂ ਹੋ, ਕਾਇਮ ਹੋ? ਆਪਾਂ ਤੁਰ ਪਏ ਸੀਗੇ ਪੌਣੇ ਛੇ ਵਜੇ ਤੇ ਹੁਣ ਮੇਰਠ ਦਿੱਲੀ ਐਕਸਪ੍ਰੈਸ ਛੱਡ ਕੇ ਤੇ ਚੜ੍ਹਨ ਲੱਗੇ ਆ ਪਲਵਲ ਐਕਸਪ੍ਰੈਸ ਤੇ ਕੇ ਐਮ ਪੀ ਤੇ, ਤੇ ਕੇ ਐਮ ਪੀ ਛੱਡ ਕੇ ਨਾਲ ਹੀ ਅੱਗੇ ਪਹਿਲੇ ਘਾਟ ਤੋਂ ਉਤਰ ਜਾਂਗੇ।
ਮੁੰਦਰੀ ਆਉ ਨਾਹੀ ਦੂਜਾ ਕੋਈ ਨਾਹੀ।
ਵਾਹਿਗੁਰੂ। ਉਹ ਉਤਰ ਗਏ ਮੁਰਾਦਾਬਾਦ ਵਾਲੇ ਘਾਟ ਤੇ,
ਤੇਰਾ ਕੇਰਾ
ਮੁਰਾਦਾਬਾਦ ਬਰੇਲੀ ਹੋ ਕੇ ਜਾਵਾਂਗੇ ਚੱਕਰ ਆਪਾਂ।
ਸਰਣ
ਬਾਬੇ ਉਹ ਟ੍ਰੈਫਿਕ ਚੈੱਕ ਕਰ ਸਕਦੇ ਜੀ ਯਾਰ,
ਕੋ ਸਰਨਾ।
ਟ੍ਰੈਫਿਕ ਬਹੁਤ ਹੈ ਇਸ ਰੋਡ ਤੇ, ਬਹੁਤ ਜ਼ਿਆਦਾ।
ਰੋਗ ਸੰਤਾਪ ਉਤਰੇ, ਸੁਣੀ ਸੱਚੀ
ਉਤਰੇ ਸੁਣੀ ਸੱਚੀ ਬਾਣੀ,
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ
ਤੇ ਸੱਚੇ ਜਾਨ।
ਮਨ।
ਹਾਂਜੀ ਬਾਬਿਓ, ਆ ਗਏ ਆਪਾਂ ਗੜ੍ਹ ਮੁਕਤੇਸ਼ਵਰ ਵਾਲੇ ਟੋਲ ਟੈਕਸ ਤੇ, ਤੇ ਟਾਈਮ ਹੋ ਗਿਆ ਪੌਣੇ ਅੱਠ, ਪੌਣੇ ਅੱਠ ਹੋ ਗਿਆ, ਪੌਣੇ ਅੱਠ। ਉਹ ਪਰੇ ਨੂੰ ਜਾਣਦੇ ਆ ਭਰਾਵਾ, ਐਨ ਦੇ ਵੀਰ ਬਾਹਲੇ ਗੰਦੇ ਬੰਦੇ ਆ। ਤੂੰ ਹੀ ਲਾ ਲਾ ਹੁਣ ਅੱਗੇ ਗੱਡੀ, ਇੱਧਰ ਹੀ ਵਾੜਦੇ ਆ। ਅਮਰੋਹਾ ਪਹੁੰਚ ਗਏ ਬਾਬਿਓ ਆਪਾਂ, ਤੇ ਤੀਹ ਕਿਲੋਮੀਟਰ ਤੋਂ ਪਹਿਲਾਂ ਇਹ ਪੈਂਦਾ ਟੋਲ ਮੁਰਾਦਾਬਾਦ ਤੋਂ। ਤੇ ਆਪਣੇ ਸੇਠ ਜੀ ਹੋਣੀ ਵੀ ਅੱਗੇ ਅੱਗੇ ਜਾਣ ਡੇ ਆ। ਅੱਜ ਮਿਲਾਂਗੇ ਆਪਣੇ ਸੇਠ ਜੀ ਹੋਣਾਂ ਨੂੰ। ਤੇ ਮੁਰਾਦਾਬਾਦ ਬਾਈਪਾਸ ਤੇ ਪਹੁੰਚ ਗਏ ਉਹ। ਬਸ ਆਪਾਂ ਵੀ ਪਿੱਛੇ ਪਿੱਛੇ ਖਿੱਚੀ ਜਾਣ ਡੇ ਗੱਡੀ। ਤੇ ਮੁਰਾਦਾਬਾਦ ਪਾਰ ਕਰਕੇ ਪੈਂਦਾ ਵਾ ਦਮੋਰਾ, ਦਮੋਰਾ ਕੇ ਦਮੋਹਾ ਕਰਕੇ ਪੈਂਦਾ ਜਗ੍ਹਾ ਦਾ ਨਾਂ। ਉੱਥੇ ਢਾਬਾ ਪੰਜਾਬੀ ਗੁਰੂਦੇਵ, ਗੁਰਦੇਵ ਪੰਜਾਬੀ ਢਾਬਾ, ਤੇ ਉੱਥੇ ਜਾ ਕੇ ਛਕਾਂਗੇ ਪ੍ਰਸ਼ਾਦਾ ਪਾਣੀ, ਉੱਥੇ ਹੀ ਮਿਲਾਂਗੇ ਜਾ ਕੇ ਆਪਾਂ ਸੇਠ ਸਾਹਿਬ ਜੀ ਨੂੰ, ਪਾਪਾ ਜੀ ਹੋਣਾਂ ਨੂੰ। ਲਓ ਵੀ ਬਾਬਿਓ, ਆ ਗਏ ਆਪਾਂ ਮੁਰਾਦਾਬਾਦ ਬਾਈਪਾਸ ਤੇ। ਮੁਰਾਦਾਬਾਦ ਬਾਈਪਾਸ ਤੇ ਆਪਾਂ ਨੂੰ ਮਿਲਦਾ ਵੀ ਥੋੜ੍ਹੀ ਥੋੜ੍ਹੀ ਧੁੰਦ। ਤੇ ਗੁਰਦੇਵ ਪੰਜਾਬੀ ਢਾਬਾ ਰਹਿ ਗਿਆ ਵਾ ਪੰਜਾਹ ਕਿਲੋਮੀਟਰ, ਅੜਤਾਲੀ ਪੰਜਾਹ ਕਿਲੋਮੀਟਰ। ਤੇ ਬਾਬਾ ਸੁੱਖ ਰੱਖੇ ਧੁੰਦ ਨਾ ਹੀ ਪਵੇ। ਆਪਣੀ ਵੀ ਗੱਡੀਆਂ ਜਿਹੜੀਆਂ ਅੱਗੇ ਅੱਗੇ ਜਾਣ ਡੀਆਂ ਵਾ, ਇੱਕ ਮਸ਼ੀਨ ਕਰੇਨ ਵਾ ਵੱਡੀ, ਇੱਕ ਗੱਡੀ ਆ ਉਹਦੇ ਮਗਰ ਵੀ ਕਰੇਨ ਵਾ, ਉਹ ਵੀ ਪਹੁੰਚਣ ਵਾਲੀਆਂ ਹੀ ਆ ਉੱਥੇ। ਆਪਾਂ ਵੀ ਜਾ ਕੇ ਮਿਲਾਂਗੇ। ਲਓ ਵੀ ਪੰਜਾਬੀਓ, ਧੁੰਦ ਹੁੰਦੀ ਜਾਂਦੀ ਸੰਘਣੀ। ਹੂੰ ਫੇਰ ਦਿਖਣ ਲੱਗ ਗਿਆ ਪਿੱਛੇ ਨਾ, ਪਿੱਛੇ ਕਾਫੀ ਸੰਘਣੀ ਹੋ ਗਈ ਧੁੰਦ। ਗੱਡੀ ਯਕਦਮ ਹੌਲੀ ਕਰਨੀ ਪੈ ਗਈ। ਹੌਲੀ ਕਰਨੀ ਚੰਗੀ ਆ ਭਰਾਵਾ, ਪਤਾ ਬਹੁਤ ਔਖਾ ਵਾਪਸੀ ਮੁੜ ਕੇ ਮੁੜਨਾ। ਬਾਬਾ ਸੁੱਖ ਰੱਖੇ ਹਰ ਇੱਕ ਡਰਾਈਵਰ ਭਰਾ ਤੇ।
ਲੋ ਵੀ ਹੋ ਗਿਆ ਬਾਹਰ ਬਾਬੇ ਆਪਣਾ ਬਾਈਪਾਸ ਮੁਰਾਦਾਬਾਦ ਦਾ, ਤੇ ਰਾਮਪੁਰ ਤੋਂ ਪਹਿਲਾਂ ਜਿਹੜਾ ਟੋਲ ਟੈਕਸ ਆ ਉੱਥੇ ਖੜੇ ਆਪਣੇ ਸੇਠ ਜੀ ਹੋਣੀ, ਉੱਥੇ ਮਿਲਦੇ ਆ ਜਾ ਕੇ। ਉਹਨਾਂ ਦੀ ਨਾ ਗੱਡੀ ਦਾ ਥੋੜ੍ਹਾ ਜਿਹਾ ਕੰਮ ਹੋਣ ਵਾਲਾ ਸ਼ਾਵੜ ਦਾ, ਤੇ ਉਹ ਗੁਰਦੇਵ ਢਾਬੇ ਤੇ ਜਾ ਕੇ ਕਰਾਵਾਂਗੇ ਸਵੇਰੇ। ਤੇ ਬਾਕੀ ਦੇਖਦੇ ਆ ਵੀ ਕਿੱਥੇ ਕੁ ਖੜੇ ਆ, ਖੜੇ ਆ ਜਾਂ ਚਲ ਗਏ ਆ। ਆਹ ਮੇਰਾ ਵੀਰ ਬਲੈਰੋ ਵਾਲਾ ਲਈ ਜਾਂਦਾ ਗੱਡੀ ਗਾਂਹ ਗਾਂਹ ਗਾਂਹ। ਕਈ ਭਰਾਵਾ ਧਿਆਨ ਨਹੀਂ ਦਿੰਦੇ, ਕੀ ਕੀ ਕਰਦੇ ਆ ਵੀ ਬਸ ਗੱਡੀ ਰੁਕ ਗਈ ਆ, ਬ੍ਰੇਕ ਤੋਂ ਪੈਰ ਚੁੱਕ ਲੈਂਦੇ ਆ, ਗੱਡੀ ਰਿੜ ਜਾਂਦੀ ਬਾਅਦ ਚ ਪੈਰ ਚੁੱਕਿਆ ਤੇ ਫਿਰ ਮੁੜ ਕੇ ਜਿੰਗਾ ਲਾਲਾ ਹੋ ਜਾਂਦਾ, ਜਿੰਗਾ ਲਾਲਾ। ਤੁਸੀਂ ਸਮਝ ਹੀ ਸਕਦੇ ਜੇ। ਲੋ ਵੀ ਬਾਬਿਓ, ਟੂਲ ਦੇ ਉੱਤੇ ਧੁੰਦ ਵੇਖ ਸਕਦੇ ਤੁਸੀਂ, ਟੂਲ ਦੇ ਉੱਤੇ ਹੋਣੀ ਨਹੀਂ ਚਾਹੀਦੀ, ਪਰ ਟੂਲ ਦੇ ਉੱਤੇ ਧੁੰਦ ਵੇਖ ਲਓ। ਹੋਣੀ ਇਹ ਕਰਕੇ ਨਹੀਂ ਚਾਹੀਦੀ ਕਿਉਂਕਿ ਇੱਥੇ ਟੂਲ ਵਾ। ਚਲੋ ਕੋਈ ਨਹੀਂ, ਗਲਤੀ ਦਾ ਮਿਸਟੇਕ ਹੋ ਜਾਂਦੀ ਹੈ। ਤੇ ਸਪੀਡ ਬ੍ਰੇਕਰ ਵੀ ਆ। ਆਹਾ ਲੋ ਵੀ ਬਾਬਿਓ, ਧੁੰਦ ਕਰ ਸਕਦੇ ਚੈੱਕ ਤੁਸੀਂ, ਇਦਾਂ ਹੋ ਜਾਂਦੀ ਸੰਘਣੀ ਕਿਤੇ ਕਿਤੇ। ਇੱਥੇ ਡਵਰਜਣਾ ਡਵਰਜਣਾ ਉੱਥੇ ਕੰਮ ਖਰਾਬ ਹੁੰਦਾ। ਬਾਬਾ ਸੁੱਖ ਰੱਖੇ, ਚੜ੍ਹਦੀ ਕਲਾ ਬਖਸ਼ੇ ਹਰ ਇੱਕ ਭਰਾ ਨੂੰ, ਕਿਉਂਕਿ ਜਿੱਦਾਂ ਹੁਣ ਇਦਾਂ ਸੰਘਣੀ ਤੇ ਉੱਦਾਂ ਹਰ ਕੋਈ ਅੰਦਾਜ਼ੇ ਜਿਹੇ ਦੇ ਨਾਲ ਹੀ ਚੱਲਣ ਡਿਆ ਲਗਭਗ। ਇਹਨੂੰ ਦੀਦਾ ਥੋੜੀ ਹੈ, ਜੇ ਮੰਨ ਲਓ ਸਾਨੂੰ ਨਹੀਂ ਦੀਦਾ ਤਾਂ ਅਗਲੇ ਨੂੰ ਕਿੱਥੇ ਦੀਦਾ? ਅਗਲੇ ਨੇ ਕਿਹੜਾ ਗਾੜੀ ਉੱਤੇ ਦੂਰਬੀਨ ਲਾਈ ਹੈ ਕਿ ਨਹੀਂ? ਇਹ ਕਰਕੇ ਮੇਰਾ ਵੀਰ ਭਰਾ ਜਿਹਨੂੰ ਮੈਨੂੰ ਧੁੰਦ 'ਚ ਕੋਈ ਐਮਰਜੈਂਸੀ ਗੱਡੀ ਚਲਾਉਣੀ ਪੈਂਦੀ ਆ, ਪਰ ਚਲਾਓ ਉਨੀ ਜਿੰਨੀਆਂ ਜਿੰਨਾ ਆਪਣੀਆਂ ਅੱਖਾਂ ਦੇ ਨਾਲ ਦਿਖਣ ਡਿਆ ਵਾ। ਜਿੱਦਾਂ ਵੇਖੋ ਤੁਹਾਡਾ ਭਲਾ ਹੋਵੇ, ਵਾਹਿਗੁਰੂ ਤੇਰੇ ਸੱਚੇ ਪਾਤਸ਼ਾਹ। ਇਹੋ ਜਿਹਾ ਧੁੰਦ ਸੰਘਣੀ ਹੁੰਦੀ ਤੇ ਗੱਡੀ ਰੁਕਣੀ ਸੀ ਯਾਰ, ਕਦੇ ਵੀ ਨਹੀਂ ਰੁਕਣੀ ਗੱਡੀ, ਧੁੰਦ ਸੰਘਣੀ ਹੁੰਦੀ ਹੈ। ਹੈਂ ਅਜੇ ਭਾਵੇਂ ਲੋਕ ਗੱਲ ਹੀ ਕਰਦੇ ਆਉਂਦੇ ਆ। ਚਲੋ ਬਾਬਾ ਹਰ ਇੱਕ ਵੀਰ ਭਰਾ ਨੂੰ ਹੱਥ ਦੇ ਕੇ ਰੱਖੇ। ਉਹਨਾਂ ਸਾਹਮਣੇ ਉਹ ਮੋੜ ਪੈਂਦਾ ਵਾ, ਹੈਂ ਤੇ ਨਾਲ ਹੀ ਵੇਖ ਲਓ ਅਗਲੇ ਬੰਨੇ ਉਹ ਟਰਾਲੀ ਜੀ ਪਲਟੀ ਭੌਂਗ ਵਾਲੀ, ਪਤਾ ਨੀ ਟਰਾਲੀ ਆ ਗਈ ਜਾਂ ਟਰੱਕ ਆ, ਕੋ ਸਮਝ ਧਿਆਨ ਨਹੀਂ ਪਿਆ ਚੰਗੀ ਤਰ੍ਹਾਂ। ਬਾਕੀ ਏਦਾਂ ਵਾਹਿਗੁਰੂ ਬਚਾ ਕੇ ਰੱਖੇ ਹਰ ਇੱਕ ਨੂੰ ਭਰਾਵਾ। ਹਰ ਇੱਕ ਦੇ ਘਰੇ ਮਾਂ ਪਿਓ ਆ, ਬਾਲ ਬੱਚੇ ਆ।
ਬਸ ਬਿੱਲੇ ਦੇ ਪਿਓ ਨੇ ਨਾਂ ਚੱਜਦਾ ਰੱਖਤਾ ਉਹਦਾ।
ਧੁੰਦ ਵੀ ਪੰਜਾਬੀ ਉਹ ਹੋ ਗਈ ਸੰਘਣੀ ਪੂਰੀ। ਤੇ ਆਹ ਟਰੈਕਟਰ ਟਰਾਲੀ ਲੰਘਣ ਲੱਗਾ ਲੱਗ ਵੇਖ ਲਓ, ਉਹਦੀ ਸਪੀਡ ਚੈੱਕ ਕਰ ਲਓ ਗੁਰੂ, ਜਾਂਦਾ ਕਿ ਨਹੀਂ ਕਤਰੇ ਮਤਰੇ ਡੱਕ ਲੂਗਾ ਯਾਰ। ਮੈਂ ਮੂਰਖ ਕਹੂੰਗਾ ਇਹੋ ਜਿਹੇ ਲੋਕਾਂ ਨੂੰ ਯਾਰ, ਮੂਰਖ।
ਜਿੱਥੇ ਪੰਜਾਹ ਫੁੱਟ ਦਾ ਫਰਕ ਧੁੰਦ ਦਾ।
ਲਓ ਵੀ ਇੱਥੇ ਹੋ ਗਈ ਧੁੰਦ ਪੂਰੀ ਸੰਘਣੀ। ਇਹ ਰਾਮਪੁਰ ਦਾ ਬਾਈਪਾਸ ਆ ਮਿੱਤਰੋ, ਰਾਮਪੁਰ। ਆਈ ਜਾਂਦੀ ਮਰਸੈਡੀ ਹੰਡਿਆਈ ਸੁਜ਼ੂਕੀ ਟਾਟਾ ਕੀਆ ਸੁਜ਼ੂਕੀ। ਇੱਕ ਦੂਜੇ ਦੇ ਮਗਰ ਭੈਣ ਦੇ ਵੀਰ ਭਜਾਈ ਜਾਂਦੇ ਅੰਨੇ ਵਾਹ।
ਰਾਮਪੁਰ। ਬਾਬਿਓ ਧੁੰਦ ਹੋ ਗਈ ਪੂਰੀ ਸੰਘਣੀ ਤੇ ਲਗਾਤਾਰ ਹੀ ਹੋ ਗਈ ਹੁਣ ਤੇ। ਟਾਈਮ ਦਸ ਵੱਜ ਗਏ ਆ ਤੇ ਹੋਟਲ ਰਹਿ ਗਿਆ ਦਸ ਕਿਲੋਮੀਟਰ। ਦਸ ਕਿਲੋਮੀਟਰ ਖਤਰਿਆਂ ਤੋਂ ਘੱਟ ਨਹੀਂ। ਬਾਕੀ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ। ਮਜ਼ੇ ਮਜ਼ੇ ਹੀ ਚੱਲਾਂਗੇ, ਮਜ਼ੇ ਮਜ਼ੇ ਬਿਲਕੁਲ, ਜਿੰਨਾ ਕੁ ਆਪਾਂ ਨੂੰ ਦੀਦਾ ਵਾ ਉਸ ਹਿਸਾਬ ਨਾਲ। ਲੋ ਵੀ ਧੁੰਦ ਹੋ ਗਈ ਪੂਰੀ ਸੰਘਣੀ ਹੁਣ। ਹੁਣ ਸੌ ਮੀਟਰ ਤੇ ਵੀ ਦਿਖਣੋਂ ਹਟ ਗਿਆ। ਸੌ ਮੀਟਰ ਜ਼ਿਆਦਾ ਕਹਿ ਤਾ, ਪੰਜਾਹ ਮੀਟਰ ਵੀ ਦਿਖਣੋਂ ਹਟ ਗਿਆ। ਉਹ ਲਾਈਟਾਂ ਦਿਖੀਆਂ। ਅੱਠ ਅੱਠ ਕਿਲੋਮੀਟਰ ਰਹਿ ਗਿਆ ਢਾਬਾ। ਤੇ ਆਹ ਕਾਰਾਂ ਵੇ, ਕਾਰਾਂ ਵਾਲੇ ਵੇਖ ਲੋ ਕਿੱਦਾਂ ਭਜਾਈ ਜਾਂਦੇ ਯਾਰ, ਇੱਕ ਦੂਜੇ ਦੇ ਮਗਰ ਲੱਗ ਕੇ ਸਾਲੇ ਪਾਗਲ ਭੈਣ ਦੇ ਵੀਰ। ਕੋਈ ਨੀ ਹਾਲ ਭਰਾਵਾ ਇਹਨਾਂ ਦਾ। ਇਹ ਮਿੱਤਰੋ ਬਾਈਪਾਸ ਹੈਗਾ ਪਿੰਡ ਦਮੋਰਾ ਦਾ, ਦਮੋਰਾ ਕੇ ਧਮੋਰਾ ਇਦਾਂ ਕਰਕੇ ਨਾਂ ਆ। ਤੇ ਬਸ ਇੱਕ ਡੇਢ ਕਿਲੋਮੀਟਰ ਤੇ ਹੋਟਲ ਆ ਇਹ, ਧਮੋ ਦਮੋਰਾ ਪਿੰਡ ਪਾਰ ਕਰਕੇ ਆ। ਖੱਬੇ ਹੱਥ ਗੁਰਦੇਵ ਪੰਜਾਬੀ ਢਾਬਾ। ਧੁੰਦ ਦਾ ਪੂਰਾ ਜ਼ੋਰ ਆ, ਗੱਡੀਆਂ ਆਪਣੀਆਂ ਲੱਗਦੀਆਂ ਪਹੁੰਚ ਗਈਆਂ ਉੱਥੇ। ਠੰਡ ਜਿਹੜੀ ਆ ਆਪਣਾ ਰੰਗ ਦੱਸਣ ਡੈ ਪਈ ਆ। ਲੱਤਾਂ ਜਿਹੜੀਆਂ ਵਾ ਪੂਰੀਆਂ ਠਰਨ ਲੱਗ ਪਈਆਂ ਵਾ, ਗੋਡੇ ਪੂਰੀ ਐ ਇਦਾਂ ਲੱਗੀ ਜਾਂਦਾ ਜਿੱਦਾਂ ਸੋਲਾਂ ਦੇ ਏਸੀ ਕਰਕੇ ਏਸੀ ਦੇ ਅੱਗੇ ਨੀ ਲੱਤਾਂ ਪਈਆਂ ਹੁੰਦੀਆਂ, ਏਸੀ ਲੱਤਾਂ ਦੇ ਲਾਗੇ ਪਿਆ ਹੁੰਦਾ ਵਾ, ਇਦਾਂ ਕਰਕੇ ਲੱਤਾਂ ਠਰਨ ਡੀਆਂ। ਤੇ ਢਾਬਾ ਰਹਿ ਗਿਆ ਪੰਜ ਸੌ ਮੀਟਰ।
ਹੌਲੀ ਹੌਲੀ ਵਾੜਦੇ ਆ ਗੱਡੀ ਅੰਦਰ। ਸੇਠ ਸਾਹਿਬ ਆਪਣੇ। ਹਾਂਜੀ, ਪਹੁੰਚ ਗਏ।
ਹਾਂ ਗੁਰੂ ਜੀ,
ਚੜ੍ਹਦੀ ਕਲਾ, ਤੁਸੀਂ ਸੁਣਾਓ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲੱਗੀ ਗੱਡੀ ਸਾਹਮਣੇ,
ਆ ਇੱਧਰ ਲੱਗੀ ਪਰੇ।
ਕਿੱਧਰ ਲਾਵਾਂ ਮੈਂ ਉਹਨੂੰ? ਕਹ ਇੱਧਰ ਨਾਲ ਲਾ ਦਿੰਨੇ ਬਰਾਬਰ। ਉਸਤਾਦ ਜੀ, ਉਸਤਾਦ ਜੀ, ਕੀ ਹਾਲ ਜੀ? ਠੀਕ ਠਾਕ। ਧੁੰਦ ਬੜੀ ਵੱਧ ਗਈ ਗੁਰੂਆ, ਹੈਂ, ਸੰਘਣੀ ਹੋ ਗਈ ਪੂਰੀ।
ਹਾਂ ਹਾਂ,
ਹੋਰ ਸੁਣਾਓ, ਸਿਹਤਾਂ ਠੀਕ ਆ?
ਆਈ
ਵਿਆਹ ਨੇੜੇ ਆਉਣ ਡਿਆ, ਤੁਸੀਂ ਗਾਂਹ ਨੂੰ ਤੁਰੇ ਜਾਂਦੇ ਜੇ।
ਆਈ ਨਾ
ਹੈਂ,
ਨਾ ਚਲ ਜਾਣਾ ਬਸ ਕੇ
ਹਾਂ,
ਟਾਇਰ ਘਸਾਤੇ ਸਾਰੇ ਭੈਣ ਭਜਾ ਭਜਾ ਕੇ।
ਕਸਣੇ ਆ। ਇਹਨਾਂ ਨੇ ਸਤਾਇਆ ਬੜਾ, ਹੁਣ ਵੱਜਾ ਬੰਨ ਬੰਨ ਇਹਨਾਂ ਨੂੰ।
ਏਦਾਂ ਕਰਨਾ ਸਾਲਿਆਂ ਨੂੰ,
ਹੈਂ,
ਇੱਦਾਂ ਕਰਨਾ ਹੈਗਾ। ਉਹਦੇ ਤੋਂ ਐ ਡਿੱਗੀ ਜਾਂਦੇ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੇ?
ਵਧੀਆ ਵਧੀਆ। ਇਹ ਅੱਜ ਸਾਹਿਬ
ਸਰੋਂ ਦਾ ਸਾਗ ਚੱਲੂਗਾ ਹੈ ਉਸਤਾਦ? ਹੋਰ ਗੋਪੀ ਵੀਰੇ, ਚੱਲੂਗਾ ਸਰੋਂ ਦਾ ਸਾਗ ਫਿਰ ਯੂਪੀ ਦੇ ਵਿੱਚ?
ਬਿਲਕੁਲ ਬਿਲਕੁਲ।
ਕੀ ਹਾਲ ਚਾਲ ਜੇ?
ਵਧੀਆ ਵਧੀਆ।
ਲਓ ਵੀ, ਹੋ ਗਏ ਇਕੱਠੇ। ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਹੁਣ ਸੋਵਾਂਗੇ, ਬਾਰਾਂ ਵੱਜ ਗਏ, ਧੁੰਦ ਬਹੁਤ ਜ਼ਿਆਦਾ ਪੈ ਗਈ। ਤੇ ਮਿਲਦੇ ਹਾਂ ਸਵੇਰ ਦੇ ਵਲੌਗ ਦੇ ਵਿੱਚ। ਕਿਉਂ ਉਸਤਾਦ ਜੀ?
ਹੂੰ, good night.
Good night.